ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ ਮਿੱਤਰੋ, ਅੱਜ ਉੱਡੂਗੀ ਬਾਜੀ ਪਿੰਡ ਤਲਵੰਡੀ ਤੋਂ, ਜ਼ਿਲ੍ਹਾ ਪਟਿਆਲਾ। ਮੋਹਰਾਂ ਚੱਲ ਪਈਆਂ ਬਈ। ਸਭ ਤੋਂ ਪਹਿਲਾਂ ਮੋਹਰਾਂ ਚੱਲੀਆਂ ਨੇ, ਪਾਣੀ ਹਲੇ ਦੇਣਾਗਾ। ਆਪਣੇ ਮਾਨਸਾ ਜ਼ਿਲ੍ਹੇ 'ਚ ਬਈ ਬਾਜੀ ਹੋਰ ਲੋਟ ਹੁੰਦੀ ਆ। ਆਪਣੇ ਪਹਿਲਾਂ ਪਾਣੀ ਦਿੰਦੇ ਨੇ, ਫਿਰ ਮੋਹਰ ਲਵਾ ਕੇ ਨਾਲ ਦੀ ਨਾਲ ਛੱਡ ਦਿੰਦੇ ਨੇ। ਇੱਧਰ ਬਈ ਪਹਿਲਾਂ ਕਬੂਤਰਾਂ ਦੇ ਮੋਹਰਾਂ ਲੱਗੀ ਜਾਂਦੀਆਂ ਨੇ ਤੇ ਬਾਈ ਪਿੰਜਰੇ 'ਚ ਪਾ ਕੇ ਲਈ ਜਾਂਦੇ ਨੇ ਤੇ ਹੁਣ ਜਾ ਕੇ ਪਾਣੀ ਪੂਣੀ ਦੇਣਗੇ। ਬਾਕੀ ਬਈ ਕਬੂਤਰ ਉੱਡਣਗੇ ਪੈਂਤੀ ਚਾਲੀ ਹਨਾ, ਤੇ ਰੰਗ ਵੀ ਭਰੀ ਜਾਂਦੇ ਨੇ। ਕੁਛ ਕਬੂਤਰਾਂ ਦੇ ਰੰਗ ਭਰਿਆ ਹੋਇਆ ਤੇ ਉਧਰ ਪਰਲੇ ਕਬੂਤਰ ਦੇ ਵੀ ਲੱਗੀ ਮੋਹਰ। ਤਾਂ ਵੀ ਸਾਰੇ ਮੋਹਰਾਂ ਲਵਾਈ ਜਾਂਦੇ ਨੇ ਹਨਾ। ਇਸ ਤੋਂ ਬਾਅਦ ਦੇਣਗੇ ਪਾਣੀ ਬਈ। ਬਾਕੀ ਬਈ ਆਪਾਂ ਆਪਦਾ ਕਬੂਤਰ ਨਹੀਂ ਛੱਡਦੇ ਅੱਜ ਬਾਜੀ 'ਚ। ਆਹ ਬਾਈਆਂ ਨੇ ਆਪਾਂ ਨੂੰ ਇਨਵਾਈਟ ਕੀਤਾ ਹਨਾ ਬਾਜੀ ਦੀ ਵੀਡੀਓ ਬਣਾਉਣ ਲਈ। ਤਾਂ ਕਾਫੀ ਦੂਰ ਪੈ ਜਾਂਦਾ ਬਈ ਆਪਣੇ ਤੋਂ, ਪਟਿਆਲੇ ਦੇ ਨਾਲ ਹੀ ਪਿੰਡ ਆ ਬਈ। ਪਟਿਆਲਾ ਇੱਥੋਂ ਵੀਹ ਪੱਚੀ ਕਿਲੋਮੀਟਰ ਆ। ਪਿੰਡ ਦਾ ਪੂਰਾ ਨਾਮ ਆ ਬਈ ਤਲਵੰਡੀ ਮਲਕੋਂ, ਤਲਵੰਡੀ ਮਲਕੋਂ ਪਿੰਡ ਆ ਬਈ। ਇੱਧਰ ਆ ਗਿਆ ਇੱਕ ਹੋਰ ਬਾਈ ਲੈ ਕੇ। ਬਾਕੀ ਬਾਜੀ ਸ਼ੁਰੂ ਹੋਣ ਵਾਲੀ ਆ ਬਸ ਮਿੱਤਰੋ ਥੋੜੇ ਜਿਹੇ ਟਾਈਮ ਤੱਕ। ਲਗਭਗ ਲੱਗੀਆਂ ਮੋਹਰਾਂ ਸਾਰਿਆਂ ਦੇ।
ਬਾਈ ਪੰਦਰਾਂ ਮਿੰਟ ਨੇ ਪੂਰੇ, ਹੁਣ ਦੇਖੀ ਨਾ ਜਾਓ ਯਾਰ ਇੱਕ ਦੂਜੇ ਕਨੀ।
ਪਾਣੀ ਦੇਣ ਲੱਗ ਗਏ ਬਾਈ ਸਾਰੇ ਭਰਾ, ਪਾਣੀ ਦਾ ਹੋਕਾ ਵੱਜ ਗਿਆ। ਇੱਧਰ ਬੈਠੇ ਨੇ ਬਾਈ ਲੈ ਕੇ ਹਨਾ, ਤੇ ਸਾਰਿਆਂ ਤੇ ਕੈਮਰਾ ਘੁਮਾ ਦਿੰਨੇ ਆਪਾਂ। ਇੱਧਰ ਬੈਠੇ ਨੇ ਦੋ ਬਾਈ ਲੈ ਕੇ, ਇਹ ਵੀ ਪੈਰ ਸੁੱਚੇ ਕਰੀ ਜਾਂਦੇ ਨੇ ਕਬੂਤਰ ਦੇ। ਤੇ ਇੱਧਰ ਬੈਠੇ ਨੇ ਕੁਛ ਭਰਾ ਲੈ ਕੇ, ਇਹ ਵੀ ਲੱਗ ਰਹੇ ਨੇ ਪਾਣੀ ਦੇਣ। ਬਾਕੀ ਬਈ ਇੱਧਰ ਬੈਠੇ ਨੇ, ਆ ਵੀ ਪਾਣੀ ਪੂਣੀ ਦੇਈ ਜਾਂਦੇ ਆ, ਪੈਰ ਸੁੱਚੇ ਕਰੀ ਜਾਂਦੇ ਨੇ। ਤੇ ਇੱਧਰ ਬੈਠੇ ਨੇ ਦੋ ਭਰਾ ਲੈ ਕੇ ਬਈ, ਇਹ ਵੀ ਪਾਣੀ ਦੇਈ ਜਾਂਦੇ ਨੇ। ਤੇ ਇੱਧਰ ਬੈਠੇ ਨੇ। ਤਾਂ ਬਈ ਸਾਰਿਆਂ ਨੇ ਪਾਣੀ ਪੂਣੀ ਦੇ ਲਿਆ ਲਗਭਗ। ਇੱਧਰ ਚੜ ਗਏ ਵੀ ਬਾਰਡਰ ਬਾਕਸ ਤੇ ਮੁੰਡੇ, ਇਹ ਨਿਗਾਹ ਰੱਖਣਗੇ ਪਿੰਡ ਦੇ ਵਿੱਚ ਜੇ ਕੋਈ ਕਬੂਤਰ ਓਲਿਆਂ ਤੇ ਡਿੱਗਦਾ ਉਹਦੇ ਤੇ। ਲਓ ਬਈ ਬਾਜੀ ਹੋ ਗਈ ਸ਼ੁਰੂ ਮਿੱਤਰੋ। ਚੱਕ ਬਈ ਮਾਰੇ ਓਲੇ ਦੋ ਕਬੂਤਰਾਂ ਨੂੰ। ਪਟਿਆਲੇ ਜ਼ਿਲ੍ਹੇ ਦੀ ਬਾਜੀ ਅੱਜ ਪਹਿਲੀ ਵਾਰ ਦੇਖੀ ਜਾਂਦੇ ਆ ਬਈ। ਲਓ ਜੀ ਚਾੜਤਾ, ਚੱਕ ਵੀ ਟੇਕ ਲਿਆ ਮੱਥਾ ਬਾਈ ਨੇ, ਛੱਡਤਾ। ਇਧਰੋਂ ਵੀ ਛੱਡਤਾ ਇੱਕ। ਇੱਧਰ ਵੀ ਹਲੇ ਲੱਗੀ ਜਾਂਦੀਆਂ ਨੇ ਮੋਹਰਾਂ ਬਈ।
ਬਾਈ ਪੰਜ ਮਿੰਟ ਨੇ, ਛੱਡ ਲਓ ਜਿਹਦੇ ਰਹਿੰਦੇ ਆ।
ਇੱਧਰ ਆ ਗਏ ਬਾਈ ਲੈ ਕੇ, ਚਾੜ ਤੇ। ਇੱਧਰ ਆ ਗਏ ਬਈ ਹੋਰ ਕਬੂਤਰ। ਦੇਖੋ ਵੀ ਪਿੰਡ ਤਲਵੰਡੀ ਦੀ ਬਾਜੀ, ਜ਼ਿਲ੍ਹਾ ਪਟਿਆਲਾ। ਤਿੰਨ ਚਾਰ ਕਬੂਤਰ ਇਕੱਠੇ ਉੱਡਣਗੇ। ਆਹ ਚਾੜ ਤੇ ਚਾਰ ਉੱਡ ਗਏ ਇਕੱਠੇ। ਲਓ ਜੀ ਆ ਗਏ ਅਗਲੇ। ਇੱਧਰ ਦੇਖੋ ਬਈ ਪਿੰਜਰਾ ਸ਼ੌਂਕ ਨਾਲ ਬਣਾਇਆ ਬਾਈ ਨੇ, ਇੱਕ ਸ਼ੌਂਕ ਕਬੂਤਰਬਾਜੀ ਦਾ।
ਚਾੜਤਾ ਵੀ ਜਾਂਦਾ ਝੋਟਾ, ਉਹ ਚਾੜਤੇ। ਇੱਧਰ ਆ ਗਏ ਹੋਰ ਚਾੜਤੇ ਆ ਜਾਂਦੇ ਆ। ਇਹ ਚੱਕ ਵੀ, ਇਹ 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 ਉਹ ਵੜ ਗਿਆ ਬਾਰਡਰ ਬਾਕਸ 'ਚ, ਉਹ ਵੜ ਗਿਆ, ਉਹ ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਓਲੇ ਤੇ ਬਹਿ ਗਿਆ ਕਬੂਤਰ। ਲਓ ਜੀ ਚਾੜ ਤੇ ਆ ਬਾਈ ਤਿੰਨ ਚਾਰ ਛੱਡੂਗਾ। ਇੱਕ ਤਾਂ ਛੱਡਤਾ ਬਾਈ ਨੇ, ਦੂਜਾ ਕੱਢ ਲਿਆ ਪਿੰਜਰੇ ਚੋਂ। ਚਾਰ ਕਬੂਤਰ ਇਕੱਠੇ ਉੱਡਣਗੇ ਹੁਣ। ਇੱਕ ਦੋ ਤਿੰਨ let's go. ਮਾਰੋ ਬਈ ਓਲਾ ਧਰ ਕੇ। ਇਹ ਲਓ ਜੀ ਚਾੜ ਤੇ ਚਾਰ ਇਕੱਠੇ। ਹਲੇ ਮੁੱਕੇ ਨਹੀਂ ਹੈਗੇ, ਬਾਈ ਦਾ ਇੱਕ ਰਹਿ ਗਿਆ, ਦੋ ਛੱਡ ਤੇ, ਤਿੰਨ ਉੱਡਣਗੇ ਹੁਣ, ਤਿੰਨ। ਇਹ ਲਓ ਜੀ ਗਏ, ਤਿੰਨ ਚਾੜ ਤੇ। ਉਹ ਫੜ ਲਿਆ ਕਬੂਤਰ, ਉਹ ਮੁੰਡੇ ਨੇ ਫੜ ਲਿਆ ਬਾਰਡਰ ਬਾਕਸ ਵਾਲੇ ਨੇ। ਆਹ ਕਬੂਤਰ ਨੇ ਬਈ ਜਿਹੜੇ ਉੱਡੇ ਨੇ ਬਾਜੀ 'ਚ ਸਾਰੇ। ਬਾਕੀ ਬਈ ਇੱਧਰ ਬਾਈ ਖੜਾ ਕੈਪ ਵਾਲਾ, ਜਿਨ੍ਹਾਂ ਨੇ ਆਪਾਂ ਨੂੰ ਇਨਵਾਈਟ ਕਰਿਆ ਬਾਜੀ 'ਚ। ਸਾਰੇ ਕਬੂਤਰਾਂ ਨੂੰ ਓਲੇ ਲੱਗੇ ਬਈ। ਹੁਣ ਦੇਖੋ ਕਬੂਤਰ ਆਹ ਫਿਰਦੇ ਆ ਬਈ ਸਾਰੇ। ਪਿੰਡ ਬਹੁਤ ਵੱਡਾ ਬਈ। ਬਾਕੀ ਆਹ ਉੱਡੀ ਜਾਂਦੇ ਆ ਬਈ ਸਾਰੇ। ਕੁਛ ਕੁ ਕਬੂਤਰ ਅੱਡ ਨੇ, ਬਾਕੀ ਆ ਝੁੰਡ ਬਣਾ ਕੇ ਫਿਰਦੇ ਹੈਗੇ। ਦੇਖਾਂਗੇ ਅੱਜ ਬਾਜੀ ਕਿਵੇਂ ਰਹਿੰਦੀ ਆ। ਵਧੀਆ ਫਿਰਦੇ ਆ ਸਾਰੇ। ਇੱਧਰ ਬਈ ਉਹ ਕਬੂਤਰ ਦਾ ਚੱਕਰ ਜਿਹਾ ਪੈ ਰਿਹਾ ਜਿਹੜਾ ਜਾ ਕੇ ਬਾਰਡਰ ਬਾਕਸ ਤੇ ਬਹਿ ਗਿਆ ਸੀ। ਬਾਈ ਕਹਿੰਦੇ ਜੇ ਐਂਟਰੀ ਵਾਪਸ ਲੈਣੀ ਐਂਟਰੀ ਲੈ ਲਓ, ਜੇ ਕਬੂਤਰ ਨੂੰ ਓਲਾ ਮਾਰਨਾ ਤਾਂ ਓਲਾ ਮਾਰ ਦਿਓ। ਦੋਨੇ ਆਪਸ਼ਨ ਦੇਤੇ, ਜੋ ਚਿੱਤ ਕਰਦਾ ਕਹਿੰਦੇ ਕਰ ਲਓ। ਵਧੀਆ ਗੁੱਡ ਡਿਸੀਜਨ ਲਿਆ, ਵਧੀਆ ਫੈਸਲਾ ਲਿਆ ਬਾਈ ਹੋਰਾਂ ਨੇ। ਲਓ ਜੀ ਬਾਜੀ ਤੇ ਜੱਗੂ ਗਾਜੇਵਾਸੀ ਨੂੰ ਸਨਮਾਨਿਤ ਕਰਨ ਲੱਗੇ ਨੇ ਪਿੰਡ ਵੱਲੋਂ ਬਈ ਕੱਪ ਨਾਲ। ਬਾਈ ਗੁਲਜ਼ਾਰ ਸਿੱਧਵਾਂ ਦਾ ਚੇਲਾ ਬਈ, ਤੇ ਬਾਈ ਨੂੰ ਕੱਪ ਨਾਲ ਸਨਮਾਨਿਤ ਕੀਤਾ ਗਿਆ ਪਿੰਡ ਤਲਵੰਡੀ ਮਲਕੋ ਤੋਂ। ਕਬੂਤਰ ਮਿੱਤਰੋ ਹਲੇ ਕੋਈ ਵੀ ਨਹੀਂ ਕੱਟਿਆ ਗਿਆ, ਸਾਰੇ ਫਿਰਦੇ ਆ ਤੇ ਰੋਟੀ ਸ਼ੁਰੂ ਹੋਣ ਵਾਲੀ ਆ ਬਸ। ਉਸ ਤੋਂ ਬਾਅਦ ਦੇਖਦੇ ਆ ਕਦੋਂ ਕੱਟੇ ਜਾਂਦੇ ਨੇ, ਹਜੇ ਤੱਕ ਤਾਂ ਸਾਰੇ ਫਿਰਦੇ ਆ। ਬਾਜੀ ਤੇ ਚੱਲ ਪਈ ਰੋਟੀ ਮਿੱਤਰੋ, ਆਜੋ ਤੁਹਾਨੂੰ ਦਿਖਾਉਂਦੇ ਆ ਲੱਸੀ ਨਾਲ। ਇੱਧਰ ਬਈ ਲੱਸੀ ਦਾ ਟੱਬ ਭਰ ਲਿਆ ਤੇ ਇੱਧਰ ਥਾਲ ਥੂਲ ਪਏ ਨੇ, ਇੱਧਰ ਤਲੀਆਂ ਹੋਈਆਂ ਮਿਰਚਾਂ, ਨਿੰਬੂ, ਸਲਾਦ ਤੇ ਇੱਧਰ ਬਈ ਚੌਲ ਕਰੇ ਨੇ ਬਾਈ ਹੋਰਾਂ ਨੇ, ਰਾਇਤਾ ਕਰਿਆ ਗਾ ਨਾਲ, ਬਹੁਤ ਵਧੀਆ ਬਈ। ਤੇ ਇੱਧਰ ਸਬਜ਼ੀ ਆ ਬਈ, ਛੋਲੇ ਤੇ ਪਨੀਰ, ਛੋਲੇ ਤੇ ਪਨੀਰ ਦੀ ਸਬਜ਼ੀ ਆ ਬਈ, ਤੇ ਇੱਧਰ ਪਈਆਂ ਨੇ ਰੋਟੀਆਂ। ਬਹੁਤ ਵਧੀਆ ਪ੍ਰੋਗਰਾਮ ਕਰਿਆ ਬਈ ਤਲਵੰਡੀ ਮਲਕੋ ਵਾਲਿਆਂ ਨੇ, ਤੇ ਸਾਰੇ ਭਰਾ ਬਹਿ ਕੇ ਹੁਣ ਰੋਟੀ ਖਾਈ ਜਾਂਦੇ ਨੇ, ਤੇ ਆਪਾਂ ਵੀ ਖਾ ਲਈਏ, ਪ੍ਰਸ਼ਾਦੇ ਛਕ ਲਈਏ, ਫੇਰ ਮਿਲਦੇ ਆ ਮਿੱਤਰੋ। ਤਾਂ ਮਿੱਤਰੋ, ਦੁਪਹਿਰ ਦਾ ਹੋ ਗਿਆ ਟਾਈਮ ਤੇ ਕਬੂਤਰ ਕੱਟੇ ਗਏ ਦੋ, ਬਾਕੀ ਸਾਰੇ ਫਿਰਦੇ ਆ। ਤੇ ਹੁਣ ਬਈ ਆਪਾਂ ਚੱਲਦੇ ਆਂ। ਅੱਜ ਆਪਾਂ ਨੂੰ ਬਹੁਤ ਜ਼ਰੂਰੀ ਕੰਮ ਸੀ, ਪਰ ਬਈ ਬਾਈ ਹੋਰਾਂ ਨੇ ਬਹੁਤ ਮਾਣ ਨਾਲ ਬੁਲਾਇਆ ਸੀ ਤੇ ਆਪਾਂ ਉਹ ਕੰਮ ਨੂੰ ਲੇਟ ਕਰਕੇ ਇੱਥੇ ਬਾਜੀ ਤੇ ਪਹੁੰਚੇ ਤੇ ਬਹੁਤ ਵਧੀਆ ਲੱਗਿਆ ਬਈ ਆ ਕੇ। ਬਾਕੀ ਕਬੂਤਰ ਉੱਡਣਗੇ ਸ਼ਾਮ ਤੱਕ। ਦੇਖੋ ਅੱਜ ਇਹਨਾਂ ਚੋਂ ਕਿਹੜਾ ਲੈ ਜਾਂਦਾ ਫਰਿੱਜ ਮਿੱਤਰੋ। ਪਿੰਡ ਤਲਵੰਡੀ ਮਲਕੋ ਵੱਲੋਂ ਬਈ ਸਨਮਾਨਿਤ ਕੀਤਾ ਗਿਆ ਆਪਾਂ ਨੂੰ, ਬਾਈ ਹੋਰਾਂ ਨੇ ਬਹੁਤ ਸਾਰਾ ਪਿਆਰ, ਮਾਣ, ਸਨਮਾਨ ਦਿੱਤਾ। ਸਾਰਿਆਂ ਦਾ ਦਿਲੋਂ ਧੰਨਵਾਦ।